ਸਾਡਾ ਸਾਰਾ ਇਲਾਕਾ ਹੀ ਕਹਿ ਸਕਦਾ ਵੀ ਇਹਨਾਂ ਦੀ ਮੁੱਠੀ ਜਾਨ ਮੁੱਠੀ 'ਚ ਆਈ ਹੋਈ ਹੈ, ਕਿਉਂਕਿ ਤੇਈ ਵਾਲਾ ਸੰਤਾਪ ਅਸੀਂ ਹੰਢਾਇਆ ਹੋਇਆ ਤੇ ਇਸ ਟਾਈਮ ਪਾਣੀ ਲਗਾਤਾਰ ਵਧ ਰਿਹਾ, ਉਹ ਘਟਣ ਦਾ ਨਾਂ ਨਹੀਂ ਲੈ ਰਿਹਾ। ਜਿਹੜਾ ਆਹ ਪਾਣੀ ਹੈ ਵੀ ਇਹ ਸੁੱਖੇ ਸਾਂਦੀ ਇਸੇ ਤਰ੍ਹਾਂ ਲੰਘ ਜੇ, ਕਿਉਂਕਿ ਸਾਡੇ ਜਿਹੜੇ ਆ ਇਲਾਕੇ ਵਾਲੇ ਆ ਨਾ, ਇਹ ਹੜ੍ਹ ਹੜ੍ਹਾਂ ਵਾਸਤੇ ਉਧਰ ਮਾਝੇ ਤੇ ਦੁਆਬੇ ਵਾਸਤੇ ਰਾਸ਼ਨ ਇਕੱਠਾ ਕਰੀ ਬੈਠੇ ਆ ਵੀ ਇੱਧਰੋਂ ਮਾੜਾ ਜਿਹਾ ਅਸੀਂ ਸੌਖਾ ਸਾਹ ਹੋਵੇ ਤੇ ਉਧਰ ਨੂੰ ਚਾਲੇ ਪਾਈਏ। ਉੱਪਰੋਂ ਬਾਰਿਸ਼ ਪਈ ਜਾਂਦੀ ਸੀ, ਪੈਰ ਸਲਿੱਪ ਹੁੰਦਾ ਬਾਰ-ਬਾਰ, ਨਹੀਂ ਜਾ ਸਕਦਾ ਉੱਤੇ ਬੰਦਾ ਛੇਤੀ। ਘੱਗਰ ਦੇ ਅੰਦਰ ਉਹ ਉਹ ਦਰਖਤ ਵੱਡੇ ਵੱਡੇ ਵੱਢ ਕੇ ਨਾ, ਦਰਖਤ ਵੱਡੇ ਵੱਡੇ ਵੱਢ ਕੇ ਫੇਰ ਉੱਥੇ ਲਾਏ ਆ ਲੋਕਾਂ ਨੇ ਤਰਪਾਲਾਂ ਉਹ ਦੇ ਕਰਕੇ ਆਪਦੀ ਜਾਨ ਜੋਖਮ ਚ ਪਾ ਕੇ।
ਹਰਪਾਲ ਸਿੰਘ ਚੀਮਾ ਕਹਿੰਦੇ ਨੇ ਦੋ ਸੌ ਬਹੱਤਰ ਕਰੋੜ ਰੁਪਈਆ ਸਫਾਈਆਂ ਤੇ ਲਾਤਾ ਸੀ ਨੇ ਰੱਖਿਆ ਹੋਇਆ ਸੀ।
ਕਾਹਨੂੰ ਆਉਣਾ ਪੈਂਦਾ ਜੀ ਇੱਥੇ ਜੇ ਲਾਇਆ ਹੁੰਦਾ।
ਛੱਤੀ ਘੰਟਿਆਂ ਤੋਂ ਨਾ ਜਿਹੜਾ ਪਾਣੀ ਦਾ ਵਹਾਅ ਹੈ, ਉਹ ਡੇਂਜਰ ਲੈਵਲ ਤੋਂ ਉੱਤੇ ਹੈ। ਸਾਡਾ ਡੇਂਜਰ ਲੈਵਲ ਸੱਤ ਸੌ ਅਠਤਾਲੀ ਹੈ ਤੇ ਸੱਤ ਸੌ ਉਣੰਜਾ ਪੁਆਇੰਟ ਇੱਕ ਤੋਂ ਛੱਤੀ ਘੰਟਿਆਂ ਤੋਂ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫਗੋਲਾ। ਅਸੀਂ ਖੜ੍ਹੇ ਹਾਂ ਮੂਨਕ ਦੇ ਉਸ ਘੱਗਰ ਦੇ ਉੱਤੇ ਜਿਸ ਨੇ ਪਿਛਲੀ ਵਾਰ ਤੇਈ ਦੇ ਵਿੱਚ ਬੜੀ ਤਬਾਹੀ ਮਚਾਈ ਸੀ। ਇਸ ਪੁਲ ਦੇ ਉੱਤੇ, ਇਹ ਪੁਲ ਤਕਰੀਬਨ ਉਸ ਯਾਦ ਨੂੰ ਤਾਜ਼ਾ ਕਰਾ ਰਿਹਾ ਇਹ ਪਾਣੀ, ਜਿਹੜਾ ਇਹਨੂੰ ਪਿਛਲੀ ਵਾਰ ਜਿਨ੍ਹਾਂ ਨੇ ਫਸਲਾਂ ਦੀ ਤਬਾਹੀ ਮਚਾਈ ਸੀ। ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣ ਸਾਹਮਣੇ, ਉਹ ਜਿਹੜੇ ਟੱਕਰ ਪਾਣੀ ਵਾਲੀ ਆ, ਉਹ ਲੋਕਾਂ ਨੇ ਆਪ ਮੁਹਾਰੇ ਬਿਨਾਂ ਪ੍ਰਸ਼ਾਸਨ ਤੋਂ ਆਪਣੇ ਆਪ ਇਕੱਠੇ ਹੋ ਕੇ ਉਹ ਬੰਨ ਪੂਰਾ ਪੂਰਿਆ। ਹੁਣ ਪ੍ਰਸ਼ਾਸਨ ਆਉਂਦਾ ਜਾਂ ਲੀਡਰ ਆਉਂਦੇ ਨੇ, ਫੋਟੋਆਂ ਖਿਚਾਉਂਦੇ ਨੇ, ਚਲੇ ਜਾਂਦੇ ਨੇ। ਹਰ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ ਉਹ ਕਾਰਾਂ ਚੋਂ ਪੈਰ ਨਹੀਂ ਲਾ ਰਹੇ। ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਗੁਲਜ਼ਾਰੀ ਮੂਨਕ ਜੀ ਉਰੇ ਡਟੇ ਹੋਏ ਨੇ, ਇੱਧਰ ਟੈਂਟ ਲਾ ਕੇ, ਤੰਬੂ ਲਾ ਕੇ ਸੇਵਾ ਨਿਭਾ ਰਹੇ ਨੇ। ਗੁਲਜ਼ਾਰੀ ਜੀ, ਕਿਵੇਂ ਲੱਗਦਾ, ਕਿੰਨਾ ਕੁ ਔਖਾ ਕੰਮ?
ਦੇਖੋ, ਇਹ ਤਾਂ ਸੇਵਾ ਦੀ ਭਾਵਨਾ ਨਾਲ ਲੱਗੇ ਹੋਏ ਆ, ਪਰ ਜਿਹੜਾ ਮਤਲਬ ਲੋਕ ਸਾਡੇ, ਸਾਡਾ ਸਾਰਾ ਇਲਾਕਾ ਹੀ ਕਹਿ ਸਕਦਾ ਵੀ ਇਹਨਾਂ ਦੀ ਮੁੱਠੀ ਜਾਨ ਮੁੱਠੀ 'ਚ ਆਈ ਹੋਈ ਹੈ, ਕਿਉਂਕਿ ਤੇਈ ਵਾਲਾ ਸੰਤਾਪ ਅਸੀਂ ਹੰਢਾਇਆ ਹੋਇਆ ਤੇ ਇਸ ਟਾਈਮ ਪਾਣੀ ਲਗਾਤਾਰ ਵਧ ਰਿਹਾ, ਉਹ ਘਟਣ ਦਾ ਨਾਂ ਨਹੀਂ ਲੈ ਰਿਹਾ। ਉੱਪਰੋਂ ਬਾਰਿਸ਼ ਵੀ ਰੋਜ਼ ਪੈ ਰਹੀ ਹੈ। ਆ ਤੁਸੀਂ ਦੇਖ ਲਓ, ਹੁਣ ਥੋੜ੍ਹਾ ਟਾਈਮ ਹੀ ਹੈ, ਰੁਕੀ ਹੈ ਬਾਰਿਸ਼। ਮੈਂ ਕਹਿੰਦਾ ਤੁਸੀਂ ਹੋ ਭਾਈ ਭਾਗਾਂ ਵਾਲੇ ਜਿਹੜੇ ਤੁਸੀਂ ਆ ਕੇ ਬਾਰਿਸ਼ ਹੀ ਰੁਕ ਗਈ। ਸੋ ਅਸੀਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜਾ ਆਹ ਪਾਣੀ ਹੈ ਵੀ ਇਹ ਸੁੱਖੇ ਸਾਂਦੀ ਇਸੇ ਤਰ੍ਹਾਂ ਲੰਘ ਜੇ, ਕਿਉਂਕਿ ਸਾਡੇ ਜਿਹੜੇ ਆ ਇਲਾਕੇ ਵਾਲੇ ਆ ਨਾ, ਇਹ ਹੜ੍ਹ ਹੜ੍ਹਾਂ ਵਾਸਤੇ ਉਧਰ ਮਾਝੇ ਤੇ ਦੁਆਬੇ ਵਾਸਤੇ ਰਾਸ਼ਨ ਇਕੱਠਾ ਕਰੀ ਬੈਠੇ ਆ ਵੀ ਇੱਧਰੋਂ ਮਾੜਾ ਜਿਹਾ ਅਸੀਂ ਸੌਖਾ ਸਾਹ ਹੋਵੇ ਤੇ ਉਧਰ ਨੂੰ ਚਾਲੇ ਪਾਈਏ, ਕਿਉਂਕਿ ਤੇਈ ਦੇ ਵਿੱਚ ਜਦੋਂ ਇੱਧਰ ਹੜ੍ਹ ਆਏ ਸੀ ਤਾਂ ਸਾਡੀ ਮਾਝੇ ਦੁਆਬੇ ਦੇ ਉੱਧਰ ਮਾਲਵੇ ਵਾਲੇ ਨੇ ਬਹੁਤ ਹੈਲਪ ਕੀਤੀ, ਪੁਆਧ ਵਾਲਿਆਂ ਨੇ ਵੀ ਕੀਤੀ, ਸਾਰਿਆਂ ਨੇ ਹੈਲਪ ਕੀਤੀ। ਇਸ ਕਰਕੇ ਸਾਡੇ ਲੋਕ ਕੁਛ ਤਾਂ ਜਾ ਵੀ ਆਏ ਉੱਥੇ ਰਾਸ਼ਨ ਲੈ ਕੇ, ਹੁਣ ਤੋਂ ਪਹਿਲਾਂ ਜਾ ਵੀ ਆਏ, ਪਰ ਜਦੋਂ ਦਾ ਘੱਗਰ ਖਤਰੇ ਦੀ ਕੰਢੇ ਤੇ ਚਲੀ ਜਾਂਦਾ, ਉਸ ਟਾਈਮ ਦਾ ਸਾਡੇ ਜਿਹੜਾ ਇਲਾਕੇ ਦਾ ਉਸ ਟਾਈਮ ਅਸੀਂ ਹਲੇ ਇੱਥੇ ਹੀ ਬੈਠੇ ਹਾਂ। ਤੇ ਇੱਥੇ ਕੁਦਰੀ ਵਾਲੇ ਬੈਠੇ ਆ, ਸਾਡੇ ਵੀ ਰਾਮਪੁਰੀ ਵਾਲੇ ਆ, ਹਾਂਡੇ ਵਾਲੇ ਆ, ਸੁਰਜਨ ਭੈਣੀ ਵਾਲੇ ਆ, ਸਾਰੇ ਜਿੰਨੇ ਵੀ ਮਤਲਬ ਕਿ ਨੇੜੇ ਇਲਾਕੇ ਦੇ ਸਾਰੇ ਉਹ ਆਪ ਬੰਨਾਂ ਤੇ ਤੁਰ ਫਿਰ ਕੇ ਮਤਲਬ ਕਿ ਪਹਿਰਾ ਦੇ ਰਹੇ ਦਿਨ ਰਾਤ।
ਅਹ ਪ੍ਰਸ਼ਾਸਨ ਵੱਲੋਂ ਕਿੰਨੀ ਕੁ ਮਦਦ ਕੀਤੀ ਜਾ ਰਹੀ ਹੈ? ਪ੍ਰਸ਼ਾਸਨ ਵੱਲੋਂ ਮੁਹੱਈਆ ਕਰਾਇਆ ਜਾ ਰਿਹਾ ਸ- ਸਮਾਨ? ਕਿਉਂਕਿ ਅਹ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਸਾਡੀ ਆਵਾਜ਼ ਅੱਖਾਂ ਪੂਰੀ ਸਾਰੇ ਸਿਸਟਮ।
ਤੁਸੀਂ ਆਵਾਜ਼ ਅੱਖ ਮੇਰੀ ਨਾ ਸਵੇਰੇ ਵੀਡੀਓ ਮੈਂ ਲਾਈਵ ਕੀਤੀ ਹੈ, ਉਸ ਬੰਨ ਦੇ ਉੱਤੇ ਘੱਟੋ ਘੱਟ ਡੇਢ ਸੌ ਦੋ ਸੌ ਸੇਵਾਦਾਰ ਸੀ, ਜਿਨ੍ਹਾਂ ਵਿੱਚ ਯੂਥ ਸੀ ਬਹੁਤ ਵੱਡਾ। ਉਹਨਾਂ ਦੇ ਕੋਲੇ ਇੱਕ ਵੀ ਲਾਈਫ ਜੈਕਟ ਨਹੀਂ ਸੀ, ਸਿਰਫ ਇੱਕ ਇੱਕ ਲਾਈਫ ਜੈਕਟ ਸੀ ਸੌ ਡੇਢ ਸੌ ਕੋਲੇ। ਤੇ ਸਾਡੇ ਬੰਦਿਆਂ ਨੇ ਘੱਗਰ ਦੇ ਵਿੱਚ ਉਤਰ ਕੇ ਨਾ, ਘੱਗਰ ਦੇ ਵਿੱਚ ਉਤਰ ਕੇ ਉਹ ਜਿਹੜੀਆਂ ਤਰਪਾਲਾਂ ਲਾਈਆਂ ਨੇ ਉਹ ਆਪ ਲਾਈਆਂ ਨੇ ਆਪਦੀ ਮੌਤ ਦੇ ਉਹ ਕਰਕੇ, ਮੌਤ ਦੀ ਪਰਵਾਹ ਨਹੀਂ ਕੀਤੀ। ਤੇ ਸਾਡੇ ਲਾਈਵ ਤੋਂ ਬਾਅਦ ਤਿੰਨ ਜੈਕਟਾਂ ਆਈਆਂ ਹੋਰ ਬਈ, ਉਦੋਂ ਬਾਅਦ ਦੋ ਆਈਆਂ, ਮਤਲਬ ਟੋਟਲ ਤਿੰਨ ਜੈਕਟਾਂ। ਇੱਧਰ ਇੱਧਰਲੇ ਪਾਸੇ ਆ, ਉੱਥੇ ਜਾ ਕੇ ਦੇਖ ਲਓ, ਹਾਲੇ ਵੀ ਕਿਸੇ ਦੇ ਲਾਈਫ ਜੈਕਟ ਨਹੀਂ ਹੈਗੀ। ਜੇਕਰ ਕਿਸੇ ਦਾ ਜਾਨੀ ਨੁਕਸਾਨ ਹੋ ਗਿਆ, ਇਸ ਦਾ ਕੌਣ ਜ਼ਿੰਮੇਵਾਰ ਹੈ? ਐਦੂ ਵੱਡੀ ਪ੍ਰਸ਼ਾਸਨ ਦੀ ਕੀ ਅਣਗਹਿਲੀ ਹੋਊਗੀ?
ਹੁਣ ਵੀ ਡੀਸੀ ਸਾਹਿਬ ਆਏ ਨੇ, ਕਹਿੰਦੇ ਸਾਡੀ ਨਿਗਾਹ ਪੂਰੀ, ਪ੍ਰਸ਼ਾਸਨ ਕਹਿੰਦੇ ਪੂਰਾ ਤਤਪਰ ਆ। ਕੋਈ ਲੱਗਦਾ ਵੀ ਪ੍ਰਸ਼ਾਸਨ ਜਾਂ ਸਰਕਾਰ ਕੋਈ ਮਦਦ ਕਰ ਰਹੀ ਆ, ਲੋਕ ਆਪ ਮੁਹਾਰੇ ਕਰ ਰਹੇ ਨੇ?
ਯਾਰ ਨਿਗਾਹ ਤਾਂ ਸਾਰਿਆਂ ਦੀ ਹੈ, ਇੱਥੇ ਜਿਹੜੇ ਸੈਲਫੀਆਂ ਖਿਚਾਉਣ ਆ ਗਏ ਉਹਨਾਂ ਦੀ ਵੀ ਨਿਗਾਹ ਹੈ, ਜਿਹੜੇ ਆ ਖੜੇ ਨਿਗਾਹ, ਨਿਗਾਹ ਨਾਲ ਬਣਦਾ ਕੀ ਹੈ? ਨਿਗਾਹ ਨਾਲ ਜੇ ਕੋਈ ਬੰਦਾ ਡੁੱਬਦਾ ਬਚੂਗਾ? ਦੱਸੋ ਡੀਸੀ ਸਾਹਿਬ, ਜੇਕਰ ਕੋਈ ਬੰਦਾ ਡੁੱਬਦਾ ਬਚ ਜੂਗਾ ਨਿਗਾਹ ਨਾਲ? ਨਿਗਾਹ ਤਾਂ ਸਾਰਿਆਂ ਦੀ ਹੈ, ਬੋਲੋ ਕੀ ਕਰੀਏ, ਪਰ ਨਿਗਾਹ ਕਰੂਗੀ ਕੀ? ਸਾਨੂੰ ਤਾਂ ਲਾਈਫ ਜੈਕਟਾਂ ਚਾਹੀਦਾ ਉੱਥੇ, ਕਿਉਂਕਿ ਸਾਡੇ ਜਿਹੜੇ ਨੌਜਵਾਨ ਮੁੰਡੇ ਆ, ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਸਾਲਾਂ ਦੇ ਨੌਜਵਾਨ ਆ ਜਿਹੜੇ ਬੰਨ੍ਹ ਤੇ ਖੜੇ ਆ। ਹੁਣ ਜੇ ਤੁਸੀਂ ਥੋੜ੍ਹਾ ਲੇਟ ਹੋ ਗਏ, ਜੇ ਤੁਸੀਂ ਪਹਿਲਾਂ ਆਉਂਦੇ ਉੱਥੇ ਦੇਖਦੇ ਵੀ ਹਾਲਾਤ ਕੀ ਬਣੇ ਹੋਏ ਸੀ। ਉੱਪਰੋਂ ਬਾਰਿਸ਼ ਪਈ ਜਾਂਦੀ ਸੀ, ਪੈਰ ਸਲਿੱਪ ਹੁੰਦਾ ਬਾਰ-ਬਾਰ, ਨਹੀਂ ਜਾ ਸਕਦਾ ਉੱਥੇ ਬੰਦਾ ਛੇਤੀ। ਤੇ ਘੱਗਰ ਦੇ ਅੰਦਰ ਉਹ ਉਹ ਦਰਖਤ ਵੱਡੇ ਵੱਡੇ ਵੱਢ ਕੇ ਨਾ, ਦਰਖਤ ਵੱਡੇ ਵੱਡੇ ਵੱਢ ਕੇ ਫੇਰ ਉੱਥੇ ਲਾਏ ਆ ਲੋਕਾਂ ਨੇ ਤਰਪਾਲਾਂ ਉਹ ਦੇ ਕਰਕੇ, ਆਪਦੀ ਜਾਨ ਜੋਖਮ ਚ ਪਾ ਕੇ ਫੇਰ ਤਰਪਾਲਾਂ ਲਾਈਆਂ ਨੇ ਉਹ।
ਅਹ ਜਿਹੜੇ ਲੋਕ ਆਪ ਮੁਹਾਰੇ ਉਰੇ ਕੰਮ ਕਰ ਰਹੇ ਨੇ, ਬਾਈ ਜੀ ਕੀ ਨਾਮ ਆ?
ਪਰਮਜੀਤ ਸਿੰਘ ਜੀ।
ਪਰਮਜੀਤ ਸਿੰਘ, ਕਿੰਨੀ ਕੁ ਸਹੂਲਤ ਮਿਲ ਰਹੀ ਹੈ ਗੌਰਮੈਂਟ ਵੱਲੋਂ, ਕਿੰਨੇ ਕੁ ਬਾਂਹ ਫੜੀ ਜਾ ਰਹੀ ਹੈ ਤੁਹਾਡੀ?
ਬਾਂਹ ਤਾਂ ਜੀ ਲੋਕ ਆਪ ਲੱਗ ਰਹੇ ਨੇ ਜੀ। ਅੱਜ ਸੱਤਵਾਂ ਦਿਨ ਹੈ ਜੀ ਇੱਥੇ। ਉਹ ਜਿਹੜੇ ਬੰਨ ਨੇ ਜੀ ਸਾਰੇ ਆਪ, ਤਿੰਨ ਚਾਰ ਪਿੰਡ ਨੇ ਜਿਹੜੇ ਆਪ ਲੱਗੇ ਹੋਏ ਨੇ ਇੱਥੇ। ਕੋਈ ਬਾਂਹ ਫੜਨ ਵਾਲੀ ਕੋਈ ਐਡੀ ਗੱਲ ਨਹੀਂ ਹੈਗੀ। ਹਾਂਜੀ, ਜਿਹੜੇ
ਹਰਪਾਲ ਸਿੰਘ ਚੀਮਾ ਕਹਿੰਦੇ ਨੇ ਦੋ ਸੌ ਬਹੱਤਰ ਕਰੋੜ ਰੁਪਇਆ ਸਫਾਈਆਂ ਤੇ ਲਾਤਾ ਸੀ ਨੇ, ਰੱਖਿਆ ਹੋਇਆ ਸੀ, ਕੋਈ ਕੀਤੀ ਸਫਾਈ ਇਸ ਨਾਲ?
ਜੇ ਲਾਇਆ ਹੁੰਦਾ ਕਾਹਨੂੰ ਆਉਣਾ ਪੈਂਦਾ ਜੀ ਇੱਥੇ, ਕਾਹਨੂੰ ਆਉਣਾ ਪੈਂਦਾ ਜੀ ਇੱਥੇ ਜੇ ਲਾਇਆ ਹੁੰਦਾ। ਜਿਹੜੇ ਤੇਈ ਤੋਂ ਬਾਅਦ ਬੰਨ ਬੰਨੇ ਨੇ ਉਹ ਵੀ ਬਿਲਕੁਲ ਰੇਤਲੀ ਮਿੱਟੀ ਆ ਜੀ ਬਿਲਕੁਲ ਹੀ। ਜਿੱਥੇ ਪਾਣੀ ਜਿੰਨਾ ਕੁ ਚੜ੍ਹਦਾ ਉਨਾ ਕੁ ਉਹ ਗਿਰ ਜਾਂਦੀ ਹੈ। ਤਾਂ ਕਰਕੇ ਉਹ ਤਰਪਾਲਾਂ ਲਾ ਕੇ, ਪੰਨੇ ਲਾ ਕੇ, ਰੱਸੇ ਬੰਨ੍ਹ ਕੇ, ਦਰਖਤਾਂ ਦੇ ਟਾਹਣੇ ਵੱਢ ਕੇ, ਦਰਖਤ ਵਿੱਚ ਖੜ੍ਹੇ ਨੇ ਘੱਗਰ ਦੇ ਉੱਤੇ ਚੜ੍ਹ ਚੜ੍ਹ ਕੇ ਮੁੰਡਿਆਂ ਨੇ ਵੱਢ ਕੇ ਆਪ ਲਾਏ ਨੇ ਜੀ।
ਕੋਈ ਜੇ ਉਹ ਪੈ- ਬੜੀ ਮੁਸ਼ਕਲ ਦਾ ਜੀ।
ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ?
ਹੁਣ ਤਾਂ ਵੈਂਟੀਲੇਟਰ ਤੇ ਆ, ਬੰਨ ਸਾਇਆ ਤੇ ਆਇਆ ਪਿਆ। ਕੁਛ ਮਰਜ਼ੀ ਕ- ਅਹ ਇੰਚਾਂ ਦੇ ਹਿਸਾਬ ਨਾਲ ਚੌਵੀ ਘੰਟਿਆਂ 'ਚ ਸਵਾ ਫੁੱਟ, ਡੇਢ ਫੁੱਟ ਪਾਣੀ ਚੜ ਜਾਂਦਾ। ਇੱਕ ਡੇਢ ਫੁੱਟ ਦੀ ਕਸਰ ਹੈ, ਜੇ ਹੋਰ ਚੜ ਗਿਆ ਬਸ ਕੁਛ ਵੀ ਹੋ ਸਕਦਾ।
ਦੂਜੇ ਇਲਾਕੇ ਲਈ ਰਾਸ਼ਨ ਤਿਆਰ ਕਰੀ ਬੈਠੇ ਸੀ ਵੀ ਉੱਧਰ ਜਾ ਕੇ ਰਾਸ਼ਨ ਵੰਡਣਾ।
ਅਸੀਂ ਸੁਲਤਾਨਪੁਰ ਲੋਧੀ ਬਿਆਸ 'ਚ ਜਾ ਕੇ ਆਏ ਹਾਂ, ਚਾਰ ਟਰਾਲੀਆਂ ਦੇ ਕੇ ਆਏ ਹਾਂ ਜੀ ਉੱਥੇ। ਉੱਥੇ ਸਾਡਾ ਬੜਾ ਸਤਿਕਾਰ ਹੋਇਆ ਵੀ ਘੱਗਰ ਵਾਲੇ ਆਏ ਨੇ, ਸਾਡੀ ਬਾਂਹ ਫੜੀਏ ਤੇ ਸਾਡਾ ਦੁੱਖ ਸੁਣਿਆ। ਪਰ ਅੱਜ ਅਸੀਂ ਆਪੇ ਬਹੁਤ ਦੁਖੀ ਹਾਂ। ਅ, ਦੇਖਦੇ ਹਾਂ ਕੀ ਬਣਦਾ। ਉਸ ਤੋਂ ਬਾਅਦ ਵੀ ਜਾਣਾ, ਵੀਹ ਟਰਾਲੀਆਂ ਤਿੰਨ ਚਾਰ ਪਿੰਡਾਂ ਦੀਆਂ ਹੋਰ ਤਿਆਰ ਨੇ, ਚਾਰੇ ਦੀਆਂ, ਰਾਸ਼ਨ ਦੀਆਂ ਤੇ ਹੋਰ ਸੁੱਕਾ ਰਾਸ਼ਨ ਹੈ, ਫੀਡ ਹੈ, ਉਹ ਫਿਰ ਵੀ ਜਾਵਾਂਗੇ ਜੇ ਇੱਥੇ ਕੰਮ ਸਹੀ ਰਿਹਾ ਜੀ।
ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਜਿਹੜਾ ਕੁਛ ਤੇਈ ਦੇ ਵਿੱਚ ਵਾਪਰਿਆ ਉਹ ਇਸ ਇਲਾਕੇ ਦੇ ਵਿੱਚ ਨਾ ਵਾਪਰੇ, ਕਿਉਂਕਿ ਇਹਨਾਂ ਲੋਕਾਂ ਨੂੰ ਇਸ ਵਾਰ ਸੇਵਾ ਕਰਨ ਜੋਗੇ ਰਹਿਣ ਦਿਓ। ਇਹਨਾਂ ਦੀ ਸੇਵਾ ਪਿਛਲੀ ਵਾਰ ਤੇਈ ਦੇ ਵਿੱਚ ਲੋਕਾਂ ਨੇ ਦੂਜਿਆਂ ਨੇ ਬਹੁਤ ਕੀਤੀ।
ਘੱਗਰ ਦਾ ਜਾਇਜ਼ਾ ਲੈਣ ਲਈ ਆਏ ਹੋ, ਕਿੱਦਾਂ ਦੇ ਇੰਤਜ਼ਾਮ ਨੇ, ਕਿੱਦਾਂ ਦੀ ਅਹ, ਜਿਹੜਾ ਪਾਣੀ ਦਾ ਵਹਾਅ ਕਿਵੇਂ ਚੱਲ ਰਿਹਾ, ਕੀ ਲੱਗ ਰਿਹਾ
ਹਾਂ, ਦੇਖੋ, ਇੱਦਾਂ ਕਿ ਛੱਤੀ ਘੰਟਿਆਂ ਤੋਂ ਨਾ ਜਿਹੜਾ ਪਾਣੀ ਦਾ ਵਹਾਅ ਹੈ ਉਹ ਡੇਂਜਰ ਲੈਵਲ ਤੋਂ ਉੱਤੇ ਹੈ। ਸਾਡਾ ਡੇਂਜਰ ਲੈਵਲ ਸੱਤ ਸੌ ਅਠਤਾਲੀ ਹੈ ਤੇ ਸੱਤ ਸੌ ਉਣੰਜਾ ਪੁਆਇੰਟ ਇੱਕ ਤੋਂ ਛੱਤੀ ਘੰਟਿਆਂ ਤੋਂ ਹੈ।
ਜੀ?
ਤੇ ਜਿਹੜੀ ਨਾ ਲਗਾਤਾਰ ਸਵੇਰ ਤੋਂ ਅੱਜ ਬਰਸਾਤ ਹੋਈ ਤੇ ਅਸੀਂ ਕਰ ਕੀ ਰਹੇ ਹਾਂ ਕਿ ਜਿਹੜੇ ਘੱਗਰ ਦੇ ਦੋਵੇਂ ਕੰਢੇ ਨੇ, ਸਪੈਸ਼ਲੀ ਜਿਹੜਾ ਮਕਰੌੜ ਸਾਹਿਬ ਤੋਂ ਲੈ ਕੇ ਕੜੈਲ, ਉੱਥੇ ਭੀੜੀ ਹੋ ਜਾਂਦੀ ਹੈ ਘੱਗਰ, ਤੇ ਉਹਦੇ ਕਰਕੇ ਜਿਹੜਾ ਸਾਡਾ ਨਾ ਮਾਰ ਜਿਹੜੀ ਹੈ ਉਹ ਜ਼ਿਆਦਾ ਪੈਂਦੀ ਹੈ ਤੇ ਖੁਰਦੀ ਵੀ ਜਿਹੜੀ ਐਮਬੈਂਕਮੈਂਟ ਹੈ ਉਹਨਾਂ ਪੁਆਇੰਟਸ ਤੋਂ ਜ਼ਿਆਦਾ।
ਜੀ।
ਸੋ ਅਸੀਂ ਪੰਦਰਾਂ ਪੁਆਇੰਟ ਜਿਹੜੇ ਦੋ ਹਜ਼ਾਰ ਤੇਈ ਦੇ ਵਿੱਚ ਜਿੱਥੋਂ ਘੱਗਰ ਬਰੀਚ ਕੀਤੀ ਸੀਗੀ, ਉਸ ਤੋਂ ਇਲਾਵਾ ਜਿਹੜੇ ਬਾਕੀ ਹੋਰ ਪੁਆਇੰਟ ਜਿਹੜੇ ਪਿੰਡ ਵਾਲਿਆਂ ਨੇ ਦੱਸਿਆ ਕਿ ਇੱਥੋਂ ਵੀ ਬਰੀਚ ਕਰ ਸਕਦੀ ਹੈ, ਉਹਨਾਂ ਸਾਰਿਆਂ ਨੂੰ ਡਰੇਨੇਜ, ਮੰਡੀ ਬੋਰਡ ਤੇ ਪੰਚਾਇਤੀ ਰਾਜ ਵਿਭਾਗ ਜਿਹੜੇ ਨੇ ਇਹਨਾਂ ਵੱਲੋਂ ਮਜ਼ਬੂਤ ਕੀਤਾ ਗਿਆ ਤੇ ਨਰੇਗਾ ਦੀ ਜਿਹੜੀ ਅਸੀਂ ਲੇਬਰ ਵੀ ਲਾਈ ਹੈ, ਜੇਸੀਬੀ ਲਾਈਆਂ ਨੇ।
ਜੀ।
ਪਿੰਡ ਦੇ ਲੋਕਾਂ ਦਾ ਸਾਨੂੰ ਬਹੁਤ ਭਰਪੂਰ ਸਮਰਥਨ ਜਿਹੜਾ ਹੈ ਫਿਲਹਾਲ ਮਿਲ ਰਿਹਾ ਤੇ ਉਹਦੇ ਲਈ ਮੈਂ ਬਹੁਤ ਧੰਨਵਾਦੀ ਹਾਂ ਜਿਹੜੇ ਉਹ ਇੱਥੋਂ ਦੇ ਲੋਕ, ਜਿਹੜੇ ਪਿੰਡਾਂ ਦੇ ਵਸਨੀਕ ਨੇ। ਤੇ ਫਿਲਹਾਲ ਤੇ ਅਸੀਂ ਬਰੀਚ ਜਿਹੜਾ ਹੈ ਨਹੀਂ ਹੋਣ ਦਿੱਤੀ ਤੇ ਉਮੀਦ ਹੈ ਕਿ ਅਗਲੇ ਅਠਤਾਲੀ ਘੰਟੇ ਜਿਹੜੇ ਨੇ ਮੇਨ ਸਾਡਾ ਉਹੀ ਕਰੂਸ਼ੀਅਲ ਟਾਈਮ ਹੈ।
ਅ, ਸਰ, ਜਿਸ ਤਰ੍ਹਾਂ ਜ- ਅ, ਜਿਹੜੀ ਪਟੜੀਆਂ ਹੈਗੀਆਂ ਨੇ ਕਾਫੀ ਤੰਗ ਹੈਗੀਆਂ ਨੇ, ਲੋੜ ਸੀ ਇਹਨਾਂ ਨੂੰ ਦੋ ਚਾਰ ਮਹੀਨੇ ਪਹਿਲਾਂ ਚੌੜਾਈ ਕੀਤੀ, ਕਿਉਂਕਿ ਉੱਥੇ ਵਹੀਕਲ ਜਾ ਸਕਦੇ, ਕਈ ਜਗ੍ਹਾ ਤੇ ਨਹੀਂ ਜਾ ਸਕਦੇ।
ਸੋ ਕਿਉਂਕਿ ਮੈਂ ਤੁਹਾਨੂੰ ਦੱਸਦਾ, ਬਿਲਕੁਲ ਬਿਲਕੁਲ, ਮੈਂ ਇੱਦਾਂ ਕਿ ਫਿਲਹਾਲ ਜਿਹੜੇ ਵੀ ਪੁਆਇੰਟ ਨੇ, ਮਕਰੌੜ ਸਾਹਿਬ ਤੋਂ ਕੜੈਲ ਸਤਾਰਾਂ ਪੁਆਇੰਟ ਦੋ ਕਿਲੋਮੀਟਰ ਹੈ।
ਜੀ।
ਕੱਲ੍ਹ ਐਸ ਡੀ ਐਮ ਸਾਹਿਬ ਜਿਹੜੇ ਨੇ ਇੱਥੇ ਮੂਨਕ, ਉਹ ਸਮੇਤ ਡਰੇਨੇਜ ਪਲੱਸ ਪਿੰਡਾਂ ਦੇ ਜਿਹੜੇ ਲੋਕ ਨੇ ਪਲੱਸ ਲੇਬਰ ਜਿਹੜੀ ਹੈ ਉਹ ਸਤਾਰਾਂ ਪੁਆਇੰਟ ਦੋ ਕਿਲੋਮੀਟਰ ਲੈਫਟ ਬੈਂਕ, ਸਤਾਰਾਂ ਪੁਆਇੰਟ ਦੋ ਕਿਲੋਮੀਟਰ ਜਿਹੜਾ ਰਾਈਟ ਬੈਂਕ, ਕੱਲ੍ਹ ਸਾਰਾ ਦਾ ਸਾਰਾ ਉਹ ਦੌਰਾ ਕਰਕੇ ਆਏ ਹੈ।
ਜੀ।
ਐਂਡ ਜਿੱਥੇ ਕਿਤੇ ਉਹਨਾਂ ਨੂੰ ਮਹਿਸੂਸ ਹੋਇਆ ਉਹ ਸਾਰੇ ਸਾਰੇ ਪੁਆਇੰਟ ਜਿਹੜੇ ਅਸੀਂ ਤਗੜੇ ਕਰਾ ਰਹੇ ਹਾਂ ਐਂਡ ਉਸੇ ਕਰਕੇ ਅਸੀਂ ਬਰੀਚ ਤੋਂ ਫਿਲਹਾਲ ਬਚੇ ਹੋਏ ਹਾਂ।
ਜੀ।
ਸੋ
ਮਿਸ ਹੈਪਨਿੰਗ ਹੁੰਦੀ ਹੈ, ਕੀ ਅਗਾਊ ਪ੍ਰਬੰਧ ਕੀਤੇ ਹੋਏ ਆ?
ਨਹੀਂ, ਦੇਖੋ ਇੱਦਾਂ ਕਿ ਉਸੇ ਸੰਬੰਧ ਦੇ ਵਿੱਚ ਹੀ ਮੈਂ ਹੁਣ ਜਿਹੜੀ ਨਾ ਮੀਟਿੰਗ ਕਰਕੇ ਹਟਿਆ ਸਾਰੇ ਜਿਹੜੇ ਵਿਭਾਗਾਂ ਦੀ, ਐਸ ਡੀ ਐਮ ਆਫਿਸ ਮੂਣਕ ਮੈਂ ਉੱਥੇ ਆਇਆ ਸੀ ਤੇ ਬਸ ਹੁਣ ਮੈਂ ਇੱਥੇ ਮੌਕਾ ਜਿਹੜਾ ਦੇਖਣ ਆ ਗਿਆ ਸਾਰੇ। ਨਹੀਂ, ਫਿਲਹਾਲ ਇੱਦਾਂ ਹੈ ਕਿ ਦੇਖੋ ਆਪਾਂ ਆਪਣੇ ਵੱਲੋਂ ਜਿਹੜਾ ਹੈ ਸਾਰਾ ਸਾਰਾ ਪ੍ਰਬੰਧ ਕੀਤਾ ਹੋਇਆ। ਅਸੀਂ ਆਰਮੀ ਜਿਹੜਾ ਹੈ ਉਹਦੀ ਅਸਿਸਟੈਂਸ ਸੀ ਕੀਤੀ ਹੈ ਕਿ ਜਿਹੜਾ ਮੰਡੀ ਬੋਰਡ, ਡਰੇਨੇਜ ਤੇ ਪੰਚਾਇਤੀ ਰਾਜ ਜੋ ਆਲਰੇਡੀ ਜਿਹੜਾ ਬੰਦ ਨੂੰ ਸਟਰੈਂਥਨ ਕਰਨ ਦਾ ਕੰਮ ਕਰ ਰਿਹਾ ਹੈ, ਉਹਨਾਂ ਦੇ ਨਾਲ ਜੁੜ ਕੇ ਹੋਰ ਮ- ਮਜ਼ਬੂਤੀ ਜਿਹੜੀ ਹੈ ਪ੍ਰਦਾਨ ਕਰੇ।
ਸਰ, ਮਕਰੌੜ ਸਾਹਿਬ ਦੇ ਜਿਹੜੇ ਲੋਕ ਨੇ, ਮਤਲਬ ਉੱਥੇ ਉਹ ਪਿੰਡਾਂ ਦੇ ਲੋਕ ਨੇ, ਉਹ ਕਹਿ ਰਹੇ ਆ ਕਿ ਇਸ ਇਸ ਵਾਰ ਘੱਗਰ ਦੇ ਜਿਹੜੇ ਕਿਨਾਰੇ ਨੇ, ਜਿਸ ਤਰ੍ਹਾਂ ਟੈਂਡਰ ਵੀ ਹੋਏ, ਕਾਫੀ ਪੈਸਾ ਵੀ ਲਾਇਆ ਗਿਆ, ਕਿ ਇਹ ਮਜ਼ਬੂਤ ਨਹੀਂ ਕੀਤੇ ਗਏ।
ਮੈਂ ਤੁਹਾਨੂੰ ਦੱਸਦਾ ਕਿ ਮੈਂ ਤੁਹਾਨੂੰ ਦੱਸਦਾ ਕਿ ਮੈਂ ਨਾ ਜਦ ਅਰਾਊਂਡ ਦਸ ਦਿਨ ਪਹਿਲਾਂ ਮੈਂ ਜੁਆਇਨ ਕੀਤਾ ਤੇ ਜੁਆਇਨ ਕਰਦੇ ਸਾਰ ਹੀ ਜਿਹੜਾ ਸੀਗਾ ਇਹ ਮਾਹੌਲ ਬਣ ਗਿਆ।
ਵਿਭਾਗ ਤੇ ਕੋਈ ਇਦਾਂ ਦੀ ਕੋਈ ਜੀ ਜੀ
ਸੋ ਮੈਂ ਤੇ ਫਿਲਹਾਲ ਜਿਹੜਾ ਹੈ ਘੱਗਰ ਦੇ ਕਿਨਾਰਿਆਂ ਨੂੰ ਸਟਰੈਂਥਨ ਕਰਨ ਤੇ ਲੱਗਾ ਤੇ ਜਿਹੜੇ ਵੀ ਬਾਕੀ ਹੋਰ ਵਿਸ਼ੇ ਦੇ ਮਸਲੇ ਨੇ, ਜੋ ਵੀ ਨੇ, ਉਹ ਮੈਂ ਬਾਅਦ ਦੇ ਵਿੱਚ ਦੇਖਾਂਗਾ। ਸੋ ਪਹਿਲਾਂ ਮੈਂ ਇਹਨੂੰ ਨਜਿੱਠ ਲਾਂ, ਸੋ ਆਸ ਹੈ ਕਰ ਲਾਂਗੇ। ਧੰਨਵਾਦ, thank you.
Cameraman Bhima Pattiwal ਨਾਲ Iqbal Singh Phagua, D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।